ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਦੋਸਤੋ ਮੋਗਾ ਲੱਗਦਾ ਇਸ ਪਿੰਡ ਨੂੰ। ਵੀਰ ਸੋਨੂ ਦੇ ਕੋਲੇ ਆਏ ਆ, ਸੋਨੂ ਵੀਰ ਓਨਰ ਆ। ਪਸ਼ੂ ਜਿਹੜੇ ਦੋਸਤੋ ਮੋਸਟਲੀ ਆਪਾਂ ਤੁਹਾਨੂੰ ਇਸ ਘਰੋਂ ਜ਼ਿਆਦਾਤਰ ਮੱਝਾਂ ਝੋਟੀਆਂ ਦਿਖਾਉਂਦੇ ਆ, ਠੀਕ ਆ। ਤੇ ਖਾਸ ਤੌਰ ਤੇ ਪਸ਼ੂ ਆ ਜਿਹੜੇ ਦੋਸਤੋ ਮੱਝਾਂ ਝੋਟੀਆਂ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ, ਤੇ ਅੱਜ ਵੀ ਤਕਰੀਬਨ ਕਾਫੀ ਨਗ ਨੇ। ਬਿਲਕੁਲ ਜਿਹੜਾ ਦੋਸਤੋ ਆਪਾਂ ਵਾਰੀ ਵਾਰੀ ਜਿਹੜੀਆਂ ਇਕੱਲੀ ਇਕੱਲੀ ਮੱਝ ਝੋਟੀਆਂ ਹੈਗੀਆਂ ਤੁਹਾਨੂੰ ਵਿਖਾਈ ਜਾਵਾਂਗੇ, ਸੂਆ ਦੱਸੀ ਜਾਵਾਂਗੇ, ਰੇਟ ਭਾਅ ਪੜਤਾ ਕਿੰਨਾ ਹੈਗਾ, ਪੂਰੀ ਡਿਟੇਲ ਜਿਹੜੀ ਹੈ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣ ਵਾਲੀ ਹੈ। ਵੀਰ ਸੋਨੂ ਮੇਰੇ ਦੇ ਮੇਰੇ ਨਾਲ ਹੋਣਗੇ, ਓਨਰ ਨੇ, ਮਾਲਕ ਨੇ, ਪੂਰੀ ਗੱਲਬਾਤ ਆਪਾਂ ਉਹਨਾਂ ਤੋਂ ਪੁੱਛਾਂਗੇ। ਬਾਕੀ ਦੋਸਤੋ ਇੱਕ ਹਰ ਵਾਰ ਦੀ ਤਰ੍ਹਾਂ ਇੱਕ ਬੇਨਤੀ ਹੁੰਦੀ ਆ, ਸਟਾਰਟਿੰਗ ਤੋਂ ਆਪਾਂ ਕਰ ਦਈਦੀ ਆ ਵੀ ਜਿਹੜੇ ਪਸ਼ੂ ਖਾਸ ਤੌਰ 'ਤੇ ਆਪਾਂ ਆਪਣੀ ਵੀਡੀਓ 'ਤੇ ਦਿਖਾਉਣੇ ਆ ਉਹਨਾਂ ਦੀ ਤਸੱਲੀ ਹੈਗੀ ਆ ਸੂਏ ਸੂਏ ਪਸ਼ੂਆਂ ਦੀ, ਆਪਦੀ ਇੱਕ ਟਾਈਮ ਦੋ ਟਾਈਮ ਦੀ ਚਵਾਈ ਆ, ਘਰ ਵਿਜ਼ਿਟ ਕਰਕੇ ਜਿਹੜੀ ਹੈ ਪਹੁੰਚ ਕਰਕੇ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਤੇ ਅੱਜ ਅੱਠ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਦੋਸਤੋ ਸ਼ਾਮ ਦੇ ਪੰਜ ਵਜੇ ਨੇ, ਪੰਜ ਕੁ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਤੇ ਬਿਲਕੁਲ ਬਣਾ ਸਣਾ ਪਸ਼ੂਆਂ ਦਾ ਤੁਸੀਂ ਵੇਖ ਸਕਦੇ ਹੋ, ਟਾਈਮ ਟੂ ਟਾਈਮ ਜਿਹੜੀ ਚਵਾਈ ਕਰ ਸਕਦੇ ਹੋ। ਠੀਕ ਆ ਸੋਨੂ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਵੀਰਾਂ ਨੂੰ ਸਤਿ ਸ੍ਰੀ ਅਕਾਲ, ਤੁਹਾਨੂੰ ਜੀ ਆਇਆਂ ਨੂੰ।
ਠੀਕ ਆ ਸੋਨੂ ਵੀਰੇ, ਅੱਜ ਘੱਟੋ ਘੱਟ ਕਿੰਨੇ ਨਗ ਆਪਾਂ ਦਿਖਾ ਦਈਏ?
ਨੌ ਨਗ ਵੀਰੇ, ਪੰਜ ਸੂਈਆਂ, ਚਾਰ ਗੱਭਣਾਂ ਹੈ।
ਹਾਂਜੀ ਠੀਕ ਆ, ਪੰਜ ਸੂਈਆਂ ਦੋਸਤੋ ਤੇ ਚਾਰ ਗੱਭਣ ਨੇ, ਠੀਕ ਆ।
ਹਾਂਜੀ ਹਾਂਜੀ
ਵੱਡੀ ਕਲੈਕਸ਼ਨ ਹੈਗੀ ਆ ਪਸ਼ੂ, ਜੇਕਰ ਤੁਸੀਂ ਆ ਜਾਂਦੇ ਹੋ ਘਰੇ ਤੇ ਇੱਕ ਨਹੀਂ ਦੋ ਨਹੀਂ, ਤਕਰੀਬਨ ਅੱਠ ਨੌ ਨੌ ਨਗ ਜਿਹੜੇ ਬਿਲਕੁਲ ਰੈਡੀ ਨੇ, ਤਿਆਰ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਚਾਰ ਸੂਈਆਂ ਤੇ ਚਾਰ ਅੱਗੇ ਗੱਭਣ ਨੇ। ਆਓ ਕਰਦੇ ਹਾਂ ਗੱਲਬਾਤ, ਪੁੱਛ ਲੈਂਦੇ ਕੀ ਡਿਟੇਲ ਆ। ਸੋਨੂ ਵੀਰ, ਪਹਿਲੇ ਨੰਬਰ ਤੇ ਜਿਹੜੀ ਇਹ ਬਿਲਕੁਲ ਵੱਡੀ ਝੋਟੀ ਦਿਖਾਈ ਦੇ ਰਹੀ ਹੈ, ਕੱਦ ਬੁੱਤ ਦੀ ਵੱਡੀ ਆ, ਠੀਕ ਆ, ਕੀ ਡਿਟੇਲ ਆ ਵੀਰ ਇਹਦੀ?
ਵੀਰੇ, ਦਸ ਕਿਲੋ ਬੋਲ ਹੈਗੀ ਥੱਲੇ ਉਹ ਬੱਚਾ ਹੈ।
ਦਸ ਕਿਲੋ ਬੋਲਾ ਤੇ ਸੂਆ ਦੂਜਾ ਹੀ ਹੈ ਜੀ?
ਹਾਂਜੀ, ਵੱਡੀ ਮੂੰਹ ਪੂਰੀ। ਹਾਂਜੀ, ਸੂਆ ਦੂਜਾ ਹੀ।
ਸੂਈ ਕਿੰਨੇ ਦਿਨ ਹੋ ਗਏ ਜੀ?
ਸੂਏ ਵਿੱਚ ਪੰਜਵਾਂ ਛੇਵਾਂ ਦਿਨ ਹੋ ਗਿਆ ਵੀਰ ਜੀ।
ਪੰਜਵਾਂ ਛੇਵਾਂ ਦਿਨ।
ਹਾਂਜੀ, ਬੋਲ ਦਸ ਦਸ ਕਿਲੋ ਇਸ ਟਾਈਮ।
ਬੌਲਾ ਕਿੰਨਾ ਦੱਸਿਆ ਜੀ? ਦਸ ਕਿਲੋ, ਠੀਕ ਆ, ਦਸ ਕਿਲੋ ਬੌਲਾ ਦੋਸਤੋ।
ਹਾਂਜੀ
ਬਾਕੀ ਤੁਸੀਂ ਝੋਟੀ ਵੇਖ ਸਕਦੇ ਹੋ, ਕੱਦ ਕਾਠੀ ਵੇਖੋ, ਮੂੰਹ ਮੱਥਾ ਬਿਲਕੁਲ ਜਿਹੜਾ ਦੋਸਤੋ ਬਲੈਕ ਮੱਥਾ ਹੈਗਾ, ਠੀਕ ਆ ਜੀ। ਤੇ ਸਿੰਗਾਂ ਦੀ ਬਣਤਰ ਵੇਖ ਲਓ, ਬਿਲਕੁਲ ਬਰੀਕ ਚਮੜੀ ਆ ਤੇ ਹਵਾਨੇ ਦੀ ਲੇਵੇ ਦੀ ਬਿਲਕੁਲ ਸਫਾਈ ਆ। ਨਾਰਮਲੀ ਤੁਸੀਂ ਦੋਸਤੋ ਸਾਰੇ ਸਿਆਣੇ ਹੋ ਤੇ ਵਿਖਾਉਣਾ ਮੇਰਾ ਫਰਜ਼ ਹੈਗਾ, ਬਾਕੀ ਤੁਸੀਂ ਸਾਰੇ ਵੀਰ ਜਾਣਕਾਰ ਹੋ, ਤਸੱਲੀ ਦੇ ਨਾਲ ਦੇਖ ਲਿਓ। ਥਣ ਥੁਣ ਦਾ ਸਾਈਜ਼ ਵੇਖ ਲਿਓ, ਬਿਲਕੁਲ ਮੁੱਠੀ ਵਾਲਾ ਥਣ ਜੀ, ਠੀਕ ਆ। ਬਾਕੀ ਫੇਸ ਕੁਆਲਿਟੀ ਚੰਗੀ ਹੈ, ਦਸ ਕਿਲੋ ਦੁੱਧ ਬੌਲੇ ਦੇ ਵਿੱਚ ਜਿਹੜਾ ਦੋਸਤੋ ਹਾਜ਼ਰ ਹੈ, ਠੀਕ ਆ ਜੀ। ਤੇ ਮਗਰ ਜਿਹੜਾ ਮੇਲ ਕਾਫ ਆ, ਮੇਲ ਕਾਫ ਇਹੋ ਹੀ ਨਾ ਜੀ, ਠੀਕ ਆ।
ਹਾਂਜੀ ਹਾਂਜੀ
ਆ ਨੀਲੀ ਦਾ ਜਿਹੜਾ ਦੋਸਤੋ niliravi ਦਾ ਮੇਲ ਕਾਫ ਇਸ ਝੋਟੀ ਦੇ ਥੱਲੇ ਬੱਚਾ ਹੈਗਾ, ਠੀਕ ਆ। ਠੀਕ ਆ ਸੋਨੂ ਵੀਰ, ਖੋਲ ਦਈਏ, ਠੀਕ ਆ। ਬਾਕੀ ਖੋਲ ਕੇ ਤੋੜ ਕੇ ਦਿਖਾਉਣੇ ਆ। ਪਿੱਠ ਪੁੱਠੇ ਦੀ ਚੌੜਾਈ ਵੇਖ ਲਿਓ ਦੋਸਤੋ, ਉਚਾਈ ਕੱਦ ਕਾਠੀ ਵੇਖ ਲਿਓ, ਫੁੱਲ ਉੱਚੀ ਹਾਈਟ ਦੇ ਵਿੱਚ ਆ, ਠੀਕ ਆ, ਫੁੱਲ ਉੱਚੀ ਹਾਈਟ ਆ। ਤੇ ਆਹ ਦੇਖੋ ਜੀ, ਥਣ ਦਾ ਸਾਈਜ਼ ਚੰਗਾ ਦਿਖਾਉਂਦੀ ਹੈ। ਬਾਕੀ ਲੇਵਾ ਹਵਾਨਾ ਵੀ ਜਿਹੜਾ ਦੋਸਤੋ ਬਿਲਕੁਲ ਪੱਧਰ ਹੈਗਾ, ਚੌਰਸ ਥਣ ਲੇਵਾ, ਠੀਕ ਆ।
ਲਓ ਜੀ, ਠੀਕ ਹੈ ਜੀ, ਮੰਨ ਲਈਏ। ਹਾਈਟ ਕੱਦ ਜਿਹੜੀ ਆ ਦੋਸਤੋ ਵੱਡੀ ਆ, ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਆਇਓ ਵੀ ਫੁੱਲ ਹਾਈਟ ਆ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਥਣ ਲੇਵੇ ਦੀ ਬਿਲਕੁਲ ਸਫਾਈ ਹੈਗੀ ਆ। ਦਸ ਕਿਲੋ ਜਿਹੜਾ ਨੈਟ ਬੋਲਾ ਰੈਡੀ ਆ ਇਹਦੇ ਥੱਲੇ। ਠੀਕ ਆ। ਸੋਨੂੰ ਵੀਰੇ, ਕਿੰਨੇ ਕੁ ਦੀ ਫਿਰ ਲੈ ਦੇ ਕੀਤੀ ਆ?
ਵੀਰੇ ਮੁੱਲ ਕਰਾ ਲਓ ਇੱਕ ਦਸ ਕਰਾ ਲਓ, ਇੱਕ ਪੰਜ ਕਰੋ, ਪਚਾਨਵੇਂ ਹਜ਼ਾਰ ਦੀ ਹਾਂ ਨਾ ਜੀ।
ਹਾਂਜੀ, ਪਚਾਨਵੇਂ ਦੀ।
ਹਾਂਜੀ, ਦੁੱਧ ਮਾਲਕਾਂ ਕਿਹਾ ਚੌਦਾਂ ਪੰਦਰਾਂ, ਪਰ ਆਪਾਂ ਜਿਹੜਾ ਮੌਜੂਦਾ ਚੋਂਦੇ ਪਏ ਉਹ ਇਸ ਟਾਈਮ ਦਿਆਂਗੇ, ਠੀਕ ਹੈ ਜੀ।
ਠੀਕ ਆ, ਠੀਕ ਆ ਜੀ।
ਹਾਂਜੀ,
ਇਸ ਟਾਈਮ ਜਿਹੜਾ ਮੌਜੂਦਾ ਦੋਸਤੋ ਦਸ ਕਿਲੋ ਜਿਹੜਾ ਭਾਂਡੇ 'ਚ ਪੈ ਜਾਊਗਾ।
ਹਾਂ, ਗਾਂ ਵੀਰ ਅਗਲੀ ਦੀ ਸੇਵਾ ਦਾ ਦੁੱਧ ਹੈ ਜੀ, ਭਾਵੇਂ ਪੰਦਰਾਂ
ਠੀਕ ਆ। ਅੱਗੇ ਵੀਰਾਂ ਦਾ ਵੀ ਸੇਵਾ ਦਾ ਦੁੱਧ ਆ, ਜਿੰਨੇ ਵੀ ਪਸ਼ੂ ਹੋਣਗੇ ਜਿੰਨੀ ਦੱਸੀ ਜਾਊਗੀ ਉਹਨੇ ਦੀ ਚਵਾਈ ਤੁਸੀਂ ਕਰਨੀ ਆ, ਬਾਅਦ 'ਚ ਤੁਹਾਡੀ ਸੇਵਾ 'ਤੇ ਡਿਪੈਂਡ ਆ। ਅੱਗੇ ਜਿਹੜਾ ਵੀਰ ਲੈ ਕੇ ਜਾਊਗਾ ਚੰਗੀ ਸੇਵਾ ਕਰ ਲਓਗੇ।
ਜੇ ਮੈਂ ਚੌਦਾਂ ਕਿਲੋ ਚਵਾ ਦੂੰ, ਅਗਲਾ ਜਾਂ ਕੁਛ ਪਾਊ ਨਾ ਉਹਦੇ ਮੇਰੀ ਥੋੜ੍ਹਾ ਜ਼ਿੰਮੇਵਾਰੀ ਹੁੰਦੀ।
ਠੀਕ ਆ ਜੀ। ਅੱਗੇ ਜਿਹੜਾ ਵੀਰ ਚੰਗੀ ਸੇਵਾ ਕਰ ਲੂਗਾ, ਤੁਸੀਂ ਦੁੱਧ ਜਿਹੜਾ ਦੋਸਤੋ ਦੋ ਤੋਂ ਕਿਲੋ ਵਧਾ ਵੀ ਸਕਦੇ ਹੋ। ਠੀਕ ਹੈ। ਤੇ ਇੱਕ ਲੱਖ ਦਸ ਹਜ਼ਾਰ ਮੁੱਲ ਆ ਤੇ ਪਚਾਨਵੇਂ ਹਜ਼ਾਰ ਦੀ ਹਾਂ ਨਾ, ਹੈ ਨਾ ਜੀ, ਪਚਾਨਵੇਂ ਹਜ਼ਾਰ ਦੀ ਜਿਹੜੀ ਹਾਂ ਨਾ।
ਹਾਂਜੀ ਹਾਂਜੀ,
ਇਸ ਤੋਂ ਬਾਅਦ ਅਗਲੀ ਵੀਰ ਝੋਟੀ ਦੀ ਕੀ ਡਿਟੇਲ ਆ?
ਦੋ ਦੰਦ ਦਾ ਵੀਰੇ, ਪਹਿਲਾਂ ਝੋਟੀ।
ਦੋਂਦੀ ਹੈ।
ਹਾਂਜੀ, ਦੋਂਦੀ
ਠੀਕ ਹੈ ਜੀ। ਆਹ ਦੇਖੋ ਜੀ,
ਕੱਟੀ ਮਗਰ ਆਈ
ਦੋਂਦੀ ਆ, ਪਹਿਲਾ ਸੂਆ ਦੋਸਤੋ ਇਹ ਝੋਟੀ ਸੂਈ ਆ ਤੇ ਮਗਰ ਕੱਟੀ ਆ ਵੀਰ। ਦਿਨ ਕਿੰਨੇ ਹੋ ਗਏ ਸੂਈ ਨੂੰ?
ਵੀਰੇ, ਚੌਥਾ ਦਿਨ ਆ ਕੱਟੀ ਹੈ।
ਚੌਥਾ ਦਿਨ। ਠੀਕ ਆ। ਆਹ ਬੱਚਾ ਕੱਟੀ ਇਹਦੇ ਨੀਚੇ, ਆਹ ਦੇਖੋ,
ਇੱਧਰ ਮਾਰੋ ਮਾੜੇ ਦੰਦਾਂ ਨੂੰ।
ਆਹ ਵੇਖੋ ਜੀ, ਦੋ ਦੰਦ ਦਾ। ਠੀਕ ਹੈ ਜੀ, ਦੋ ਦੰਦ ਦਾ ਤੇ ਚੌਕ ਦੇ ਦੰਦ ਸੁੱਟੇ ਆ ਨਾ ਇਹਨੇ, ਚੌਕ ਦੇ ਦੰਦ ਸੁੱਟੇ ਆ।
ਹਾਂਜੀ ਹਾਂਜੀ,
ਠੀਕ ਹੈ। ਬਾਕੀ ਬਿਲਕੁਲ ਪਿੱਠ ਪੁੱਠਾ ਵੇਖੋ ਦੋਸਤੋ, ਨਵੀਂ ਝੋਟੀ ਆ, ਬਿਲਕੁਲ ਹੌਲੀ ਝੋਟੀ ਆ। ਉਮਰ ਵੱਲੋਂ ਵੇਖੀਏ ਤਾਂ ਬਿਲਕੁਲ ਹੌਲੀ ਆ। ਠੀਕ ਆ। ਐਡੀਆਂ ਜਿਹੜੀਆਂ ਜਿਹੜੀਆਂ ਝੋਟੀਆਂ ਜਿਹੜੀਆਂ ਨਾਰਮਲ ਹੁੰਦੀਆਂ, ਦੋਂਦੀਆਂ ਝੋਟੀਆਂ ਹੁੰਦੀਆਂ, ਕਈ ਵਾਰ ਦੋਸਤੋ ਹਜੇ ਆਸ ਨਹੀਂ ਲੱਗੀਆਂ ਹੁੰਦੀਆਂ, ਬਟ ਇਹ ਝੋਟੀ ਜਿਹੜੀ ਆ ਬਿਲਕੁਲ ਸੂਈ ਸਵਾਈ ਮਿਲੂਗੀ ਤੁਹਾਨੂੰ। ਦੋਂਦੀ ਆ, ਚੌਕ ਦੇ ਦੰਦ ਸੁੱਟੇ ਆ ਜੀ। ਠੀਕ ਆ।
ਬਹੁਤ ਸੋਹਣੀ ਚੋਈ ਸੀ।
ਝੋਟੀ ਵੈਸੇ ਵੀ ਪੂਰੀ ਸਫਾਈ ਆ।
ਹਾਂ, ਠੰਡੀ ਬੜੀ।
ਜਿੰਨੀ ਜੋ ਦੋਸਤੋ ਉੱਪਰ ਝੋਟੀ ਸਫਾਈ ਹੈਗੀ ਆ, ਬਰੀਕੀ ਆ, ਉਨੀ ਤੁਸੀਂ ਜਿਹੜੀ ਆ ਦੋਸਤੋ ਥਣ ਲੇਵੇ ਦੀ ਵੇਖ ਸਕਦੇ ਹੋ। ਆਹ ਵੇਖੋ ਜੀ, ਠੀਕ ਆ। ਅੱਛਾ ਸੋਨੂੰ ਵੀਰੇ, ਡਿਮਾਂਡ ਕਿੰਨੀ ਹੈ ਝੋਟੀ ਦੀ?
ਵੀਰੇ ਮੁੱਲ ਕਰਾ ਲਓ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਛਿਆਸੀ ਹਜ਼ਾਰ ਦੀ ਆਪਾਂ ਦੇਣੀ ਹੈ।
ਛਿਆਸੀ ਦੀ।
ਹਾਂਜੀ।
ਗੁੰਜਾਇਸ਼ ਕਰੋਗੇ ਮਾਨਤਾਨ ਖੁੱਲ੍ਹਾ ਜੀ?
ਮਾਨਤਾਨ ਕਰਦਾਂ ਘਰੇ ਆਏਗਾ ਵੀਰੇ, ਦੋਂਦੀ ਝੋਟੀ ਜੀ, ਅੱਠ ਸੱਤ ਕਿਲੋ ਬੋਲਾ ਹੋਊਗਾ ਤਿਆਰ, ਚੌਥਾ ਦਿਨ ਸੂਈ ਹੈ।
ਬਿਲਕੁਲ ਜੀ। ਚੌਥਾ ਦਿਨ ਆ, ਚੌਥਾ ਦਿਨ ਆ ਦੋਸਤੋ।
ਕੱਟੀ ਪਿੱਛੇ ਜੀ।
ਥੱਲੇ ਵੀ ਕੱਟੀ, ਆਪ ਵੀ ਕੱਟੀ ਆ ਤੇ ਥੱਲੇ ਵੀ ਕੱਟੀ ਆ, ਠੀਕ ਆ ਜੀ। ਆ ਵੇਖ ਸਕਦੇ ਹੋ ਬਿਲਕੁਲ ਪੂਛ ਤੇ ਇੱਕ ਦੋ ਇੰਚ ਜਿਹੜੇ ਵਾ ਜਿਹੜੇ ਵਾਲ ਹੈਗੇ ਵਾਈਟ ਆ, ਬਾਕੀ ਜੈਡ ਬਲੈਕ ਹੀ ਸਮਝੋ ਇਹਨੂੰ ਵੀ, ਠੀਕ ਆ ਜੀ। ਬਿਲਕੁਲ ਜਿਹੜੀ ਪਿਓਰ ਕਾਲੀ ਮਗਰ ਕੱਟੀ ਹੈਗੀ ਆ ਤੇ ਛਿਆਸੀ ਹਜ਼ਾਰ ਦੀ ਜਿਹੜੀ ਦੋਸਤੋ ਹਾਂ ਨਾ ਹੈਗੀ ਆ।
ਉਹਦੇ ਮਾਨਤਾਨ ਹੋ
ਡਿਮਾਂਡ ਨੱਬੇ ਚਾਹੇ ਬਾਨਵੇਂ, ਵੀਰਾਂ ਦਾ ਜਿੰਨੀ ਮਰਜ਼ੀ ਕਰਾ ਲਓ, ਠੀਕ ਆ। ਇਸ ਤੋਂ ਬਾਅਦ ਅਗਲੀ ਵੀਰ ਇਹ ਵੀ ਝੋਟੀ ਆ ਗਈ ਆ।
ਹਾਂਜੀ, ਚੌਕੀ ਵੀਰੇ, ਮੂੰਹ ਚੌਕੀ।
ਇਹ ਚਾਰ ਦੰਦ ਹੈ ਜੀ, ਚੌਗੀ ਝੋਟੀ ਆ ਦੋਸਤੋ।
ਹਾਂਜੀ, ਚਾਰ ਦੰਦ।
ਇਸ ਵਾਰ ਜਿਹੜੀਆਂ ਦੋਸਤੋ ਡਿਮਾਂਡ ਪੂਰੀ ਹੋਣ ਵਾਲੀ ਹੈ, ਜਿਹੜੇ ਵੀਰ ਦੋਂਦੀਆਂ ਚੌਗੀਆਂ ਝੋਟੀਆਂ ਭਾਲਦੇ ਹੋ, ਪਹਿਲੇ ਪਹਿਲੇ ਸੂਏ ਬਿਲਕੁਲ ਤਿਆਰ ਨੇ, ਸੂਈਆਂ ਸਵਾਈਆਂ, ਠੀਕ ਆ। ਤੇ ਤੀਜੇ ਨੰਬਰ ਤੇ ਤੁਸੀਂ ਵੇਰਵਾ ਪਾ ਕੇ ਜਿਹੜੀ ਗੱਲਬਾਤ ਕਰ ਸਕਦੇ ਹੋ। ਆਹ ਜਿਹੜੀ ਦੋਸਤੋ ਸਿੰਗਾਂ ਦੀ ਬਣਤਰ ਵੇਖ ਲਓ, ਮੂੰਹ ਮੱਥਾ ਫੇਸ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਆਹ ਜਿਹੜਾ ਬਾਡੀ ਸਟਰਕਚਰ ਹੈਗਾ, ਕੱਦ ਕਾਠ ਜਿਹੜੇ ਦੋਸਤੋ ਸੋਹਣੇ ਹੈਗੇ, ਝੋਟੀਆਂ ਨਵੀਆਂ ਨੇ, ਠੀਕ ਆ ਜੀ। ਤੇ ਬਿਲਕੁਲ ਹੌਲੀਆਂ ਹੌਲੀਆਂ ਤਕਰੀਬਨ ਕਿਸੇ ਟਾਈਮ ਬਣੀਆਂ ਨੇ। ਤੇ ਆਹ ਜਿਹੜੇ ਥਣ ਦੇ ਵੇ ਆ, ਇਹਦਾ ਥੱਲੇ ਵੀਰ ਸੋਨੂੰ ਬੱਚਾ ਕੀ ਸੀਗਾ?
ਵੀਰੇ ਕੱਟਾ ਇਹਦੇ।
ਮੇਲ ਕਾਫ।
ਹਾਂਜੀ, ਦੁੱਧ ਦਸ ਕਿਲੋ ਆਪਣੇ ਨਾਲ ਨੌ ਦਾ ਸੌਦਾ ਕਰ ਲੈ ਜਿਹੜਾ ਮਰਜ਼ੀ ਵੀ।
ਤੇ ਇਹ ਸੂਈ ਕਿੰਨੇ ਟਾਈਮ ਦੱਸਿਆ ਨੂੰ ਦਿਨ?
ਚੌਥਾ ਪੰਜਵਾਂ ਦਿਨ ਸੂਈ ਨਾ, ਉਹ ਬੱਚਾ ਨਾਲ ਦਾ ਇਹਦਾ।
ਬਾਕੀ ਚੌਥਾ ਪੰਜਵਾਂ ਦਿਨ, ਬੱਚਾ ਮਗਰ ਮੇਲ ਕਾਫ ਆਪਾਂ ਦਿਖਾਵਾਂਗੇ।
ਚਵਾਈ ਬਹੁਤ ਸੋਹਣੀ ਜੀ,
ਤੇ ਥਣ ਲੇਵੇ ਦੀ ਜਿਹੜੀ ਦੋਸਤੋ ਵੇਖੋ ਕਿਆ ਬਾਤਾਂ ਨੇ, ਲੇਵਟੀ ਬਿਲਕੁਲ ਆਰਡਰ ਦੀ ਕੁਆਲਿਟੀ ਜਿੰਨੀ ਹੈਗੀ ਆ ਬਿਲਕੁਲ ਸਾਫ਼ ਸਫਾਈ ਪੂਰੀ ਹੈਗੀ ਆ।
ਪੂਰੀ ਕੱਦ ਕਾਠ ਵਾਲੀ ਵੱਡੀ ਝੋਟੀ।
ਆਹ ਬੈਕ ਸਾਈਡ ਤੋਂ ਦੇਖ ਸਕਦੇ ਹੋ, ਠੀਕ ਆ ਜੀ। ਆਹ ਲਓ ਜੀ, ਹਾਈਟ ਵੀ ਪੂਰੀ ਹੈ ਯਾਰ, ਹੈ ਬਾਈ ਤੁਹਾਨੂੰ ਫੁੱਲ ਵੱਡੀ ਹੈ ਨਾ, ਸੋਹਣੀ ਹੈ, ਠੀਕ ਹੈ।
ਹਾਂਜੀ, ਪੂਰੀ ਵੱਡੀ ਹੈ ਵੀਰੇ, ਬਹੁਤ ਚਵਾਈ ਬਹੁਤ ਸੋਹਣੀ ਹੈ ਜੀ।
ਕੱਦ ਕਾਠੀ ਵੱਡਾ ਹੈਗਾ। ਆਹ ਮੇਲ ਕਾਫ ਆ ਜੀ, ਠੀਕ ਹੈ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਹੈ। ਹਵਾਨੇ ਦੀ ਕੁਆਲਿਟੀ ਕਾਫੀ ਸੋਹਣੀ ਆ, ਬਿਲਕੁਲ ਨੋਕ ਵਾਲਾ ਤਿੱਖਾ ਥਣ ਹੈ। ਤੇ ਆਹ ਵੇਖੋ ਜੀ, ਠੀਕ ਆ। ਬੋਲਾ ਇੱਕ ਵਾਰੀ ਫਿਰ ਫਿਰ ਕਨਫਰਮ ਕਰਾ ਦਈਏ ਕਿੰਨਾ?
ਦਸ ਕਿਲੋ ਆਪਾਂ ਨੌ ਦੇਣਾ ਤੋਲ ਕੇ ਵੀਰੇ।
ਨੌ ਦੇਣਾ ਜਿਹੜਾ।
ਹਾਂਜੀ, ਤੋਲ ਕੇ।
ਤੇ ਮੁੱਲ ਇਹਦਾ ਜੀ?
ਮੁੱਲ ਵੀਰੇ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਪਚਾਸੀ ਹਜ਼ਾਰ ਜੈਸ।
ਪਚਾਸੀ ਦੀ,
ਹਾਂਜੀ, ਉਹਦੇ ਪੰਜ ਸੌ ਛੋਟ ਕਰ ਦਿਆਂਗੇ।
ਠੀਕ ਹੈ ਜੀ। ਪਚਾਸੀ ਹਜ਼ਾਰ ਦੇ ਵਿੱਚੋਂ ਜਿਹੜੀ ਦੋਸਤੋ ਪੰਜ ਸੌ ਰੁਪਇਆ ਛੋਟ ਹੋ ਜਾਊਗੀ। ਮੁੱਲ ਜਿਹੜਾ ਵੀਰਾਂ ਦਾ ਨੱਬੇ ਕਰਾ ਲਓ, ਪਚਾਨਵੇਂ, ਠੀਕ ਹੈ ਜੀ।
ਬਹੁਤ ਹੀ ਵਧੀਆ ਚਵਾਈ, ਇੱਕ ਨੰਬਰ ਹੈ ਜੀ।
ਤੇ ਚਵਾਈਆਂ ਚੁਵਾਈਆਂ ਬਿਲਕੁਲ ਓਕੇ ਰਿਪੋਰਟਾਂ ਜੀ,
ਹਾਂ, ਓਕੇ ਰਿਪੋਰਟਾਂ ਜੀ, ਇਹਦਾ ਭੂਰ ਛਟਾਊਗਾ ਆਪਾਂ ਦੱਸਾਂਗੇ।
ਬਿਲਕੁਲ ਜੀ। ਸੋ ਦੋਸਤੋ ਜਿਹੜੀ ਵਿੱਚ ਮਾੜੀ ਮੋਟੀ ਕੋਈ ਗੱਲਬਾਤ ਹੋਈ ਜਾਂ ਭੂਰ ਛੱਟਾ ਹੋਇਆ ਚਵਾਈ ਦੇ ਵਿੱਚ ਤੇ ਉਹ ਦੱਸਿਆ ਜਾਊਗਾ, ਕਿਉਂਕਿ ਹਰ ਇੱਕ ਭੈਣ ਭਰਾ ਦਾ ਜਿਹੜਾ ਸਮਾਂ ਜਿਹੜਾ ਖਰਾਬ ਨਹੀਂ ਹੋਣਾ ਚਾਹੀਦਾ, ਕਿ ਦੂਰ ਨੇੜਿਓਂ ਹਰ ਇੱਕ ਨੇ ਚੱਲ ਕੇ ਆਉਣਾ ਹੈਗਾ। ਤੇ ਬਾਕੀ ਆਹ ਤੁਸੀਂ ਜਿਹੜਾ ਬਹਿਣੀ ਤੋਂ ਥਣ ਥੁਣ ਵੇਖੋ ਜੀ, ਆਹ ਵੇਖੋ ਜੀ, ਠੀਕ ਆ ਸੋਨੂ ਵੀਰ, ਅਗਲੇ ਇਹ ਚੌਥੇ ਨੰਬਰ ਤੇ ਆ ਗਈ ਜੀ।
ਹਾਂਜੀ, ਗੱਭਣ ਵੀਰੇ, ਦੋ ਚਾਰ ਦਿਨ ਕੱਢ ਦਿੰਦੀ।
ਇਹ ਗੱਭਣ ਆ, ਚਾਰ ਕੁ ਦਿਨ ਲੈ ਜੂ ਅਜੇ।
ਹਾਂਜੀ, ਮਾਲਕ ਕਹਿੰਦੇ ਚੌਦਾਂ ਪੰਦਰਾਂ ਕਿਲੋ, ਪਰ ਆਪਾਂ ਬਾਰਾਂ ਤੇਰਾਂ ਕਿਲੋ ਕਹਿੰਦੇ ਹਾਂ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਠੀਕ ਆ, ਹੈਵੀ ਪਿੱਠ ਪੁੱਠਾ ਹੈ, ਭਾਰੇ ਸਰੀਰ ਵਜਨ ਵਾਲੀ ਆ ਤੇ ਫੁੱਲ ਵਜਨਦਾਰ ਆਪਾਂ ਕਵਾਂਗੇ। ਠੀਕ ਆ, ਸੂਆ ਤੀਜਾ ਕਿ ਚੌਥਾ ਦੱਸਿਆ ਜੀ?
ਤੀਜਾ ਲਾ ਲਓ, ਚੌਥਾ ਲਾ ਲਓ ਜੀ।
ਬਾਕੀ ਆਪੋ ਆਪਣੀ ਸਮਝ ਆ ਕਿਸੇ ਵੀਰ ਦੀ। ਬਾਕੀ ਆਹ ਫੇਸ ਕੁਆਲਿਟੀ ਵੇਖ ਸਕਦੇ ਹੋ ਜੀ। ਤੀਜਾ ਸੂਆ ਮੰਨ ਲਓ, ਚਾਹੇ ਮੰਨ ਲਓ ਚੌਥਾ।
ਮਾਲਕ ਕਹਿੰਦੇ ਸੀ ਚੌਦਾਂ ਪੰਦਰਾਂ ਚੋਣੇ, ਪਰ ਆਪਾਂ ਦਸ ਬਾਰਾਂ ਹੀ ਕਹਾਂਗੇ ਵੀਰ ਜੀ। ਠੀਕ ਹੈ ਜੀ।
ਠੀਕ ਹੈ ਜੀ,
ਆਪਾਂ ਕਿਹੜਾ ਇਹਦਾ ਕਰਮ ਵਾਲੀ ਦਾ ਚੋਇਆ ਪਿਛਲੇ ਕਦੇ। ਠੀਕ ਹੈ ਜੀ।
ਬਿਲਕੁਲ। ਬਾਕੀ ਦੋਸਤੋ ਵਿਖਾਲਾ ਪਸ਼ੂ ਦਾ ਬੇਸ਼ੱਕ ਚੌਦਾਂ ਪੰਦਰਾਂ ਵਾਲਾ ਹੋਵੇ, ਪਰ ਗਿਆਰਾਂ ਬਾਰਾਂ, ਬਾਰਾਂ ਗਿਆਰਾਂ ਦੀ ਤੁਸੀਂ ਹੱਦ ਬਾਰਾਂ ਦੀ ਤੁਸੀਂ ਉਮੀਦ ਰੱਖ ਕੇ ਇਹ ਜਿਹੜੀ ਮੱਝ ਲੈ ਕੇ ਜਾ ਸਕਦੇ ਹੋ। ਤੇ ਫੁੱਲ ਵਜਨਦਾਰ ਆ, ਦਿਨ ਹਜੇ ਲੈ ਜਾਊਗੀ ਘੱਟੋ ਘੱਟ ਵੀ ਚਾਰ ਕੁ ਦਿਨ। ਠੀਕ ਹੈ, ਚਾਰ ਕੁ ਦਿਨ ਸਮਾਂ ਲੈ ਜਾਊਗੀ। ਆਹ ਵੇਖੋ ਥਣ ਥੁਣ ਦਾ ਸਾਈਜ਼ ਚੰਗਾ, ਇੱਕੋ ਜਿਹਾ ਹਵਾਨਾ ਦੋਸਤੋ। ਠੀਕ ਆ, ਬਿਲਕੁਲ ਤਿਆਰੀ ਦੇ ਵਿੱਚ ਆ। ਲਓ ਵੀ ਦੋਸਤੋ, ਹਾਈਟ ਜਿਹੜੀ ਆ ਦੋਸਤੋ ਤਕਰੀਬਨ ਹਾਈਟ ਜਿਹੜੀ ਆ ਮੀਡੀਅਮ ਤੁਸੀਂ ਮੰਨ ਸਕਦੇ ਹੋ, ਮੀਡੀਅਮ ਤੋਂ ਪਲੱਸ ਹੋਵੇਗੀ, ਕਿਉਂਕਿ ਪੂਰੀ ਭਾਰੀ ਮੱਝ ਆ, ਪੂਰੀ ਭਾਰੀ ਮੱਝ ਆ ਜਿੰਨੀ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਫੁੱਲ ਹੈਵੀ ਬੋਡੀ weight ਆ। ਠੀਕ ਆ, ਤੇ ਫੇਸ ਕੁਆਲਿਟੀ ਚੰਗੀ ਆ, ਤੋਰ ਚਾਲ ਜਿਹੜੀ ਆ ਬਿਲਕੁਲ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਠੀਕ ਆ ਸੋਨੂੰ ਵੀਰੇ, ਕਿੰਨੀ ਕੁ ਡਿਮਾਂਡ ਫਿਰ ਇਹਦੀ?
ਮੁੱਲ ਵੀਰੇ ਨੱਬੇ ਕਰਾ ਲਓ, ਬਾਨਵੇਂ ਕਰਾ ਲਓ, ਸਤਾਸੀ ਹਜ਼ਾਰ ਦੀ।
ਸਤਾਸੀ ਦੀ ਹਾਂ ਨਾਲ ਹੀ ਗੱਲ ਹੀ ਆ।
ਹਾਂਜੀ। ਹਾਂਜੀ, ਕੋਈ ਛੋਟ ਛੱਟ ਹੋ ਜੂ ਉਹਦੇ ਚੋਂ।
ਠੀਕ ਆ ਜੀ, ਸਤਾਸੀ ਹਜ਼ਾਰ ਆ ਜਿਹੜੀ ਦੋਸਤੋ, ਸਤਾਸੀ ਹਜ਼ਾਰ ਹਾਂ ਨਾ ਸਮਝਿਓ, ਤੇ ਵਿੱਚੋਂ ਵੀਰਾਂ ਦਾ ਪੰਜ ਸੌ ਰੁਪਈਆ ਹੋਰ ਛੱਡ ਦਾਂਗੇ ਸਤਾਸੀ ਦੇ ਵਿੱਚੋਂ।
ਹਾਂਜੀ, ਪੰਜ ਸੌ ਛੱਡ ਦਿਆਂਗੇ ਤੁਸੀਂ ਆਏ।
ਠੀਕ ਆ ਜੀ, ਸਾਢੇ ਛਿਆਸੀ ਦੀ ਜਿਹੜੀ ਆ ਹਾਂ ਨਾ ਸਮਝੋ ਵੀ ਲਾਸਟ ਜਿਹੜੀ ਹਾਂ ਨਾ ਗੁੰਜਾਇਸ਼ ਕੱਢ ਕੇ ਜਿਹੜੀ ਆ ਪੰਜ ਸੌ ਰੁਪਈਆ ਵਿੱਚੋਂ ਮਾਨਤਾਨ ਕਰਤਾ ਵੀ ਨੱਬੇ ਹਜ਼ਾਰ ਡਿਮਾਂਡ ਆ ਚਾਹੇ ਬਾਨਵੇਂ ਆ।
ਮੈਂ ਬਹੁਤ ਚੰਗੀ
ਫੁੱਲ ਹੈਵੀ ਮੱਝ ਆ। ਠੀਕ ਆ ਜੀ, ਜ਼ਰੂਰ ਤੁਸੀਂ ਵਿਚਾਰ ਕਰ ਲਿਓ, ਤਸੱਲੀ ਕਰ ਲਿਓ, ਘਰੇ ਆਣ ਕੇ ਤਿੱਪ ਕੇ ਵੇਖ ਲਿਓ। ਚੌਂ ਥਾਨਾਂ ਦੀ ਜਿਹੜੀ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਹੋ। ਇਸ ਤੋਂ ਬਾਅਦ ਸੋਨੂੰ ਵੀਰ ਅਗਲੀ ਝੋਟੀ
ਹਾਂਜੀ ਵੀਰੇ, ਸੂਈ ਹੈ, ਦੋਂਦੀ ਆ ਵੀ ਮੂੰਹ।
ਸੂਈ ਹੈ ਜੀ, ਦੋਂਦੀ ਹੈ ਜੀ ਇਹ ਵੀ।
ਹਾਂਜੀ ਹਾਂਜੀ, ਦੁੱਧ ਨੌ ਕਿਲੋ, ਪਰ ਅੱਠ ਦਾ ਸੌਦਾ ਕਰ ਲੈ ਜਿਹੜਾ ਮਰਜ਼ੀ ਵੀਰ।
ਠੀਕ ਆ,
ਹਾਂ, ਚਾਰਾਂ ਪੰਜਾਂ ਦਿਨਾਂ ਦੀ ਸੂਈ ਹੈ ਵੀਰ ਜੀ।
ਆ ਓਕੇ, ਚਾਰਾਂ ਪੰਜਾਂ ਦਿਨਾਂ ਦੀ ਸੂਈ ਆ। ਨੌ ਕਿਲੋ ਜਿਹੜਾ ਦੋਸਤੋ ਹੁਣ ਬੌਲਾ 'ਚ ਮੰਨ ਲਓ ਚਾਹੇ ਦੁੱਧ ਮੰਨ ਲਓ। ਠੀਕ ਆ ਜੀ, ਤੇ ਅੱਠ ਲੀਟਰ ਦਾ ਤੁਸੀਂ ਸੌਦਾ ਕਰ ਲਿਓ।
ਹਾਂਜੀ, ਅੱਠ ਦਾ ਸੌਦਾ ਕਰ ਲੈ ਜਿਹੜਾ ਵੀਰ ਮਰਜ਼ੀ।
ਠੀਕ ਆ, ਪਹਿਲਾਂ ਨਾ ਦੋਂਦੀ ਆ। ਬਾਕੀ ਫੇਸ ਕੁਆਲਿਟੀ ਆ, ਸਿੰਗ ਬੇਸ਼ੱਕ ਥੋੜ੍ਹੇ ਜਿਹੇ ਖੁੱਲ੍ਹੇ ਆ, ਬਾਕੀ ਝੋਟੀ ਬਿਲਕੁਲ ਨਵੀਂ ਆ। ਆ ਕਰੋ ਚੈੱਕ।
ਠੀਕ ਆ। ਬਾਕੀ ਆਹ ਵੇਖੋ ਥਣਾ ਥੁਣਾ ਦੀ ਸਫਾਈ ਵੇਖੋ। ਪਹਿਲਾਂ ਨਾ ਝੋਟੀਆਂ ਦੋਸਤੋ ਆਪਾਂ ਤੁਹਾਨੂੰ ਦਿਖਾਈ ਜਾਂਦੇ ਪਏ ਆ, ਤਕਰੀਬਨ ਚਾਰ ਪੰਜ ਨਾਰਮਲੀ ਤੁਹਾਨੂੰ ਇਸ ਘਰੋਂ ਅੱਜ ਪਹਿਲਾਂ ਨਾ ਝੋਟੀਆਂ ਮਿਲਦੀਆਂ ਨੇ। ਆਹ ਦੇਖੋ, ਠੀਕ ਆ। ਲਓ ਜੀ, ਪਿੰਡ ਵੀ ਚੋਟੀਆਂ ਦੋਸਤੋ ਤੇ ਮਿਲਣੀਆਂ ਵੀ ਝੋਟੀਆਂ ਨੇ ਤੁਹਾਨੂੰ ਪਹਿਲਾਂ।
ਰੋਡ ਦੇ ਉੱਤੇ ਵੀਰ ਨੂੰ ਸਾਰਿਆਂ ਨੂੰ ਦੱਸ ਦੇ, ਜੋਗੇ ਵਾਲਾ ਰੋਡ ਦੇ।
ਬਿਲਕੁਲ ਰੋਡ ਦੇ ਉੱਪਰ ਘਰ ਆ ਦੋਸਤੋ। ਬਿਲਕੁਲ ਜਦੋਂ ਆਪਾਂ ਜੋਗੇ ਵਾਲੇ ਤੋਂ ਜੋਗੇ ਵਾਲੇ ਤੋਂ ਆਪਾਂ ਬਿਲਕੁਲ ਫਤਿਹਗੜ੍ਹ ਪੰਜਤੂਰ ਆਉਣੇ ਆ, ਧਰਮਕੋਟ ਰੋਡ ਆਉਣੇ ਆ, ਤੇ ਬਿਲਕੁਲ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਜੋਗੇ ਵਾਲੇ ਤੋਂ ਹੈਗੀ ਆ ਤੇ ਬਿਲਕੁਲ ਰੋਡ ਦੇ ਉੱਪਰ ਘਰ ਆ, ਪਿੰਡ ਚੋਟੀਆਂ ਸਾਹਮਣੇ ਹੈਗਾ ਜੀ, ਠੀਕ ਹੈ।
ਹਾਂਜੀ, ਸ਼ਾਹ ਬੁੱਕਰ ਨੇੜੇ, ਕੋਟ ਸ਼ਹਿਰ ਮਖੂ ਨੇੜੇ ਵੀ। ਰੋਡ ਆਪਣਾ ਰੋਡ ਤੇ ਲਿਖੀ ਹੋਇਆ ਹੈ।
ਰੋਡ ਬਿਲਕੁਲ ਹਵੇਲੀ ਦੇ ਉੱਪਰ ਘਰ ਆ, ਮੇਨ ਰੋਡ ਦੇ ਉੱਪਰ, ਠੀਕ ਹੈ ਜੀ। ਤੇ ਥਣ ਲੇਵੇ ਦੀ ਸਫਾਈ ਤੁਸੀਂ ਵੇਖੋਗੇ ਝੋਟੀ ਦੇ ਬਿਲਕੁਲ ਦੋਸਤੋ, ਜਿੰਨੀਆਂ ਵੀ ਦਿਖਾਈਆਂ ਪਹਿਲਾਂ ਝੋਟੀਆਂ ਇੱਕੋ ਜਿਹੀ ਸਫਾਈਆਂ ਹੈਗੀਆਂ ਨੇ। ਸੀਲ ਸਾਊ ਪੁਣੇ ਝੋਟੀਆਂ ਦੇ ਵਿੱਚ ਨਾਰਮਲੀ ਤੁਸੀਂ ਦੇਖ ਸਕਦੇ ਹੋ, ਕੋਈ ਜਿਹੜੀਆਂ ਡਰਾਕਲ ਭਜਾਕਲ ਨਹੀਂ ਹੈਗੀਆਂ।
ਆਓ ਬੱਚਾ ਵੀ,
ਬੱਚਾ ਵੀ ਸੋਨੂੰ ਕਿਹੜਾ ਜੀ?
ਆਓ ਬੱਚਾ ਵੀ।
ਬੱਚਾ ਮੈਂ ਜਿਹੜਾ ਦੋਸਤੋ ਤੁਹਾਨੂੰ ਦਿਖਾਉਣਾ ਇਸ ਝੋਟੀ ਦਾ, ਆਜੋ। ਤਾਂ ਦੋਸਤੋ ਜਿਹੜਾ ਮੱਥੇ ਦੇ ਵਿੱਚ ਫੁੱਲ ਆ, ਠੀਕ ਆ, ਇਹ ਬੱਚਾ ਜਿਹੜਾ ਇਸ ਝੋਟੀ ਦਾ, ਠੀਕ ਹੈ ਜੀ। ਮੇਲ ਕਾਫੀ ਹੈ ਨਾ ਜੀ?
ਹਾਂਜੀ ਹਾਂਜੀ।
ਮੇਲ ਕਾਫੀ ਹੈ, ਠੀਕ ਹੈ, ਕੱਟਾ ਹੈ, ਠੀਕ ਹੈ। ਓਕੇ ਸੋਨੂੰ ਵੀਰੇ, ਕਿੰਨਾ ਝੋਟੀ ਦੀ ਫਿਰ ਮੁੱਲ ਮਾਲ ਡਿਮਾਂਡ ਕਿੰਨੀ ਰੱਖੀ ਹੈ?
ਮੁੱਲ ਵੀਰੇ ਪਝੱਤਰ ਕਰਾ ਲਓ, ਛਿਹੱਤਰ ਕਰਾ ਲਓ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂਜੀ,
ਹਾਂਜੀ, ਇਹ ਚੁਹੱਤਰ ਹਜ਼ਾਰ ਦੀ ਮੈਂ ਝੋਟੀ ਦਿਆਂਗੇ ਆਪਾਂ ਜੀ।
ਚੁਹੱਤਰ ਦੀ, ਠੀਕ ਹੈ ਜੀ।
ਹਾਂਜੀ ਹਾਂਜੀ।
ਚੁਹੱਤਰ ਹਜ਼ਾਰ ਦੀ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਹੈ,
ਇਹ ਥੱਲੇ ਦੁੱਧ ਨੌ ਕਿਲੋ, ਵੀਰ ਜਿਹੜਾ ਮਰਜ਼ੀ ਅੱਠ ਕਿਲੋ ਦਾ ਸੌਦਾ ਕਰਕੇ ਆਪਣਾ ਤੁਰ ਸਕਦਾ।
ਠੀਕ ਹੈ ਜੀ।
ਹਾਂਜੀ।
ਠੀਕ ਆ, ਨੌ ਕਿਲੋ ਜਿਹੜਾ ਦੁੱਧ ਆ, ਬਾਕੀ ਅੱਠ ਕਿਲੋ ਦਾ ਵੀਰ ਕੋਈ ਵੀ ਸੌਦਾ ਕਰ ਲਏ। ਇਸ ਵੀਰ ਸੋਨੂੰ ਕਹਿੰਦਾ ਪਿਆ ਵੀ ਅੱਠ ਕਿਲੋ ਦਾ ਵੀਰ ਕੋਈ ਵੀ ਸੌਦਾ ਕਰਕੇ ਆਪਦੇ ਥਾਂ ਟਿਕਾਣੇ ਤੇ ਤੁਸੀਂ ਤੁਰ ਸਕਦੇ ਹੋ, ਸਾਈ ਬਿਆਨਾ ਕਰਕੇ ਤਸੱਲੀ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਚੰਗੀ ਆ, ਨਿੱਗਰ ਆ, ਬਿਲਕੁਲ ਨਵੀਂ ਝੋਟੀ ਆ, ਮੈਂ ਪਹਿਲਾਂ ਜਿਹੜਾ ਜ਼ਿਕਰ ਕਰ ਦਿੱਤਾ, ਠੀਕ ਆ ਜੀ। ਬਾਕੀ ਦੁੱਧ ਜਿਹੜਾ ਹਮੇਸ਼ਾ ਜਿਹੜਾ ਦੋਸਤੋ ਹੁੰਦਾ ਸੇਵਾ ਦਾ ਹੁੰਦਾ, ਤੁਸੀਂ ਪਸ਼ੂ ਕਿਤੋਂ ਵੀ ਖਰੀਦੋ ਸੇਵਾ ਦਾ ਹੁੰਦਾ, ਚੰਗੀ ਸੇਵਾ ਕਰ ਲਓਗੇ ਦੁੱਧ ਜਿਹੜਾ ਕਿਲੋ ਵੱਧ ਵੀ ਜਾਊਗੀ, ਠੀਕ ਆ। ਸੇਵਾ ਦਰਮਿਆਨੀ ਰਹਿ ਗਈ ਤਾਂ ਕਿਲੋ ਖੰਡ ਜਿਹੜਾ ਪਸ਼ੂ ਘੱਟ ਵੀ ਸਕਦਾ। ਅਗਲੀ ਵੀਰ ਤੁਹਾਨੂੰ ਮੱਝ ਦੀ ਕੀ ਡਿਟੇਲ?
ਛੇਵੇਂ ਛੇਵੇਂ ਨੰਬਰ ਤੇ ਵੀਰੇ।
ਛੇਵੇਂ ਨੰਬਰ 'ਤੇ ਆ ਗਈ ਹੈ,
ਹਾਂਜੀ, ਦਸ ਕਿਲੋ ਦੁੱਧ, ਕੱਟੀ ਮਗਰ ਹੈ।
ਠੀਕ ਹੈ ਜੀ। ਕੱਟੀ ਮਗਰ ਆ ਦੋਸਤੋ ਤੇ ਦਸ ਕਿਲੋ ਦੁੱਧ ਜਿਹੜਾ ਹਾਜ਼ਰ ਆ, ਠੀਕ ਆ, ਦਸ ਕਿਲੋ ਦੁੱਧ ਹਾਜ਼ਰ ਆ।
ਉਹ ਕੱਟੀ ਸਾਹਮਣੇ ਕੈਮਰਾ ਮਾਰ ਕੇ।
ਬਾਕੀ ਫੇਸ ਕੁਆਲਿਟੀ ਜਦੋਂ ਆਪਾਂ ਤੋਰਾਂਗੇ ਤੁਹਾਨੂੰ ਹੋਰ ਚੰਗੀ ਨਜ਼ਦੀਕੀ ਤੋਂ ਦਿਖਾ ਦਾਂਗੇ, ਠੀਕ ਹੈ ਜੀ। ਆਹ ਕਰੋ ਚੈੱਕ ਜੀ, ਆਹ ਦੇਖੋ, ਠੀਕ ਹੈ ਜੀ। ਇੱਕ ਸਿੰਗ ਦਾ ਜਿਹੜਾ ਖੋਲ ਦਿੱਤਾ, ਬਾਕੀ ਦੂਜਾ ਸਿੰਗ ਜਿਹੜਾ ਹੈਗਾ ਦੋਸਤੋ ਖੁੱਲ੍ਹਾ ਸਿੰਗ ਆ, ਬਾਕੀ ਇੱਕ ਖੋਲ ਦਿੱਤਾ ਹੈਗਾ। ਤੇ ਸੂਆ ਵੀਰ ਤੀਜਾ ਤੀਜਾ, ਠੀਕ ਹੈ ਜੀ।
ਹਾਂਜੀ ਹਾਂਜੀ, ਦੂਜਾ ਵੀਰੇ ਦਸ ਕਿਲੋ ਦੁੱਧ ਹੈ ਜੀ, ਮਿਣ ਕੇ ਦੇਣਾ ਦੁੱਧ।
ਦਸ ਕਿਲੋ ਦੁੱਧ ਜਿਹੜਾ ਤੁਸੀਂ ਮਿਣ ਕੇ ਚੁਆਈ ਕਰ ਸਕਦੇ ਹੋ। ਆਹ ਦੇਖੋ ਜੀ ਥਣ ਲੇਵਾ। ਆਹ ਦਿਨ ਕਿੰਨੇ ਦੱਸਿਆ ਸੀ ਸੂਈ ਨੂੰ?
ਇਹਨੂੰ ਵੀਰੇ ਦਸ ਹੋ ਗਏ, ਉਹ ਕੱਟੀ ਦਸ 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 ਦਿਨ ਹੋ ਗਏ।
ਦਸ ਦਿਨ। ਅੱਛਾ,
ਹਾਂ, ਦਸਵਾਂ ਹੀ ਦਿਨ ਅੱਜ ਸੂਈ, ਦਸ ਕਿਲੋ ਦੁੱਧ ਦਾ।
ਠੀਕ ਹੈ ਜੀ। ਦਸਵਾਂ ਦਿਨ ਦੋਸਤੋ ਤੇ ਦਸ ਕਿਲੋ ਹੈਗਾ, ਤੀਜਾ ਸੂਆ, ਮਗਰ ਕੱਟੀ ਹੈ। ਕੱਟੀ ਮੈਂ ਦਿਖਾ ਦੂੰਗਾ ਤੁਹਾਨੂੰ, ਠੀਕ ਹੈ, ਕੱਟੀ ਦਿਖਾ ਦੇਣਾ ਆਜੋ ਜੀ, ਠੀਕ ਹੈ ਜੀ।
ਆਓ ਇੱਧਰ ਆਓ।
ਆਹ ਸਾਹਮਣੇ ਜਿਹੜੀ ਕੱਟੀ ਹੈ ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ, ਆਹ ਕਰੋ ਚੈੱਕ ਜੀ।
ਠੀਕ ਆ। ਇਹ ਕੱਟੀ ਆ ਜਿਹੜੀ ਆਪਾਂ ਤੁਹਾਨੂੰ ਸੱਤਵੇਂ ਨੰਬਰ ਤੇ ਆਪਾਂ ਦਿਖਾ ਰਹੇ ਹਾਂ ਜੀ।
ਹਾਂਜੀ, ਸੱਤਵੇਂ ਨੰਬਰ।
ਸੱਤਵੇਂ ਨੰਬਰ ਤੇ ਮੱਝ ਦਿਖਾਈ ਹੈ ਦੋਸਤੋ, ਇਹਦੀ ਕੱਟੀ ਆ ਥੱਲੇ।
ਵੇਰਵੇ ਨਾਲ ਵੀਰ ਤੇਰੇ ਤੇ ਨਾ ਫੋਨ ਕਰਕੇ ਪੁੱਛ ਸਕਦਾ ਵੇਰਵੇ ਨਾਲ।
ਹਾਂ, ਵੇਰਵਾ ਤੁਸੀਂ ਬੇਸ਼ੱਕ ਜਿਹੜਾ ਮੈਂ ਤੁਹਾਨੂੰ ਦੱਸਿਆ, ਤੁਸੀਂ ਇਹ ਵੇਰਵਾ ਦੇ ਕੇ ਜਿਹੜੀ ਆ ਤਸੱਲੀ ਨਾਲ ਪੁੱਛ ਸਕਦੇ ਹੋ, ਠੀਕ ਆ। ਚੁਆਈ ਜਿਹੜੀ ਹੁਣ ਜਿਹੜੀ ਕਿਸੇ ਵੀਰ ਨੇ ਬਾਲਟੀ ਵਿੱਚ ਦੁੱਧ ਪਾਉਣਾ ਦਸ ਕਿਲੋ ਆ। ਆ ਮਾੜਾ ਮੂੰਹ ਮੱਥਾ ਦਿਖਾਈਏ ਜੀ ਇਧਰੋਂ। ਆਹ ਕਰੋ ਜੀ, ਆਹ ਲਓ ਜੀ, ਲਓ ਵੀ ਦੋਸਤੋ, ਠੀਕ ਆ। ਤੇ ਆਹ ਵੇਖੋ ਨਿੱਗਰ ਬਿਲਕੁਲ, ਜਿਹੜਾ ਪਿੰਡਾ ਵੇਖੋਗੇ ਬਿਲਕੁਲ ਨਿੱਗਰ ਪਿੰਡੇ ਦੀ ਆ ਤੇ ਥਣ ਦੇ ਵਾ ਬਿਲਕੁਲ ਪੱਧਰ ਵਿਖਾਉਂਦੀ ਆ, ਠੀਕ ਆ। ਲਓ ਵੀ ਭਰਾਵੋ, ਤੇ ਸੋਨੂੰ ਵੀਰ ਚਵਾਈ ਚ ਵੀ ਬੈਸਟ ਆ, ਠੀਕ ਆ।
ਬਹੁਤ ਵਧੀਆ ਵੀਰੇ ਚੋਈ।
ਤੇ ਮੁੱਲ ਕੀ ਲੈਣੇ ਦੇਣੇ ਆ ਜੀ?
ਮੁੱਲ ਅੱਸੀ ਕਰਾ ਲਓ, ਬਿਆਸੀ ਕਰਾ ਲਓ, ਸਤੱਤਰ ਹਜ਼ਾਰ ਦੀ।
ਸਤੱਤਰ ਦੀ,
ਹਾਂਜੀ, ਉਹਦੇ ਛੋਟ ਕਰ ਦਿਆਂਗੇ ਜੀ।
ਸਤੱਤਰ ਹਜ਼ਾਰ ਦੇ ਵਿੱਚੋਂ ਜਿਹੜੀ ਦੋਸਤੋ ਛੋਟ ਹੋ ਜਾਊਗੀ, ਠੀਕ ਆ। ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਰੇਟ ਭਾਅ ਪੜਤਾ ਤੁਸੀਂ ਇੱਕ ਵਾਰੀ ਫਿਰ ਕਨਫਰਮ ਕਰ ਲਿਓ। ਵੀਰ ਸੋਨੂ ਦੇ ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ। ਸੋਨੂ ਵੀਰ, ਇਹ ਇਹ ਵਿਕ ਗਈ ਆ?
ਇਹ ਵੇਖ ਜੀ, ਵੇਖ ਜੀ। ਹਾਂਜੀ, ਆ ਗੱਬਣਾ।
ਇਹ ਵਿਕ ਗਈ ਆ।
ਹਾਂ, ਇਧਰ ਨੂੰ ਆ ਜਾ, ਅੱਠਵੇਂ ਨੰਬਰ ਤੇ।
ਆਹ ਕਰੀਏ ਜੀ, ਹਾਂਜੀ ਦਿਖਾਈਏ। ਇਸ ਤੋਂ ਬਾਅਦ ਦੋਸਤੋ ਇੱਕ ਅੱਠਵੇਂ ਨੰਬਰ ਤੇ ਤੁਸੀਂ ਵੇਰਵਾ ਪਾ ਲਿਓ। ਤੇ ਝੋਟੀ ਆ ਗੱਭਣ ਆ, ਇਹ ਵੀ ਦੋਂਦੀ ਚੌਕੀ ਹੈ ਜੀ,
ਦੂਜਾ ਸੂਆ ਸੁਣ ਚੋ। ਹਾਂਜੀ, ਦੂ- ਦੂਜਾ ਸੂਆ ਸੁਣ।
ਦੂਜਾ ਸੂਆ ਸੂਣਾ ਇਹਨੇ, ਠੀਕ ਹੈ ਜੀ। ਤੇ ਝੋਟੀ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ, ਬਿਲਕੁਲ ਤਿਆਰੀ ਆ। ਦਿਨ ਹਜੇ ਹੋ ਸਕਦਾ ਵੀ ਕੋਈ ਲੈ ਜੀ, ਠੀਕ ਆ। ਆਹ ਥਣ ਲੇਵਾ ਵੇਖੋ, ਦਿਨ ਹਜੇ ਵੀਰ ਲੈ ਜੂਗੀ ਦੋ ਚਾਰ ਦਿਨ, ਤਿੰਨ ਚਾਰ ਕੁ ਦਿਨ ਲੈ ਜੂਗੀ, ਠੀਕ ਹੈ।
ਹਾਂ, ਤਿੰਨ ਚਾਰ ਦਿਨ ਲੈ ਜੀ ਵੀਰੇ।
ਆਹ ਲਓ ਜੀ, ਠੀਕ ਆ। ਥਣ ਥੁਣ ਜਿਹੜਾ ਦੋਸਤੋ ਨਿਖਾਇਆ ਨਖੇੜ ਦੇ ਵਿੱਚ ਆ, ਬਿਲਕੁਲ ਡਿਫਰੈਂਸ ਜਿਹੜਾ ਥਣਾਂ ਦਾ ਵੇਖ ਸਕਦੇ ਹੋ ਤੁਸੀਂ। ਅਗਲੇ ਪਿਛਲੇ ਥਣ ਨੂੰ ਬਿਲਕੁਲ ਧਿਆਨ ਦੇ ਨਾਲ ਦੇਖ ਲਓ। ਓਕੇ ਸੋਨੂੰ ਵੀਰ, ਕੀ ਡਿਮਾਂਡ ਫਿਰ ਇਹਦੀ ਝੋਟੀ ਦੀ?
ਮੁੱਲ ਵੀਰੇ ਸੱਤਰ ਕਰਾ ਲਓ, ਬਹੱਤਰ ਕਰਾ ਲਓ ਤੇ ਛਿਆਹਠ ਹਜ਼ਾਰ ਤੋਂ ਪੰਜ ਸੌ ਛੱਡ ਦਿਓ।
ਹਾਂਜੀ, ਛਿਆਹਠ ਦੇ ਵਿੱਚੋਂ,
ਹਾਂਜੀ, ਸਾਢੇ ਪੈਂਹਠ ਹਜ਼ਾਰ ਦੀ ਛੋਟ।
ਠੀਕ ਹੈ ਜੀ।
ਹਾਂਜੀ,
ਸਾਢੇ ਪੈਂਹਠ ਦੀ ਜਿਹੜੀ ਆ ਦੋਸਤੋ ਲਾਸਟ ਹੋ ਜਾਊਗੀ, ਛਿਆਹਠ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਈਆ ਜਿਹੜਾ ਮਾਨਤਾਨ ਹੋ ਜਾਊਗਾ, ਠੀਕ ਹੈ। ਤੇ
ਇਹ ਨਹੀਂ ਵੀਰੇ, ਦਸ ਦਿਨ ਨਹੀਂ ਵੀਰੇ, ਦਸਾਂ ਦਿਨਾਂ ਦੀ ਕੱਟੀ ਹੈ।
ਠੀਕ ਹੈ ਜੀ। ਅਗਲੀ ਦੋਸਤੋ ਜਿਹੜੀ ਝੋਟੀ ਤੁਸੀਂ ਵੇਖ ਰਹੇ ਹੋ, ਠੀਕ ਆ, ਤੇ ਦਸ ਕੁ ਦਿਨ ਸਮਾਂ ਹਜੇ ਲੈ ਜਾਂਦੀ ਹੈ।
ਦੂਜਾ ਸੂਆ ਸੂਣਾ ਜੀ।
ਦੂਜਾ ਨੇ, ਠੀਕ ਆ, ਦੂਜਾ ਸੂਆ ਸੂਣਾ ਹੈਗਾ। ਬਿਲਕੁਲ ਥਣ ਤੁਹਾਨੂੰ ਵੇਖੋਗੇ ਬਿਲਕੁਲ ਜਿਹੜਾ ਪੂਣੀਆਂ ਵਰਗੇ ਥਣ ਵੇਖੋ, ਠੀਕ ਹੈ ਜੀ, ਬਿਲਕੁਲ ਪਤਲੇ ਪੂਣੀ ਵਰਗੇ ਥਣ ਆਪਾਂ ਕਵਾਂਗੇ।
niliravi ਦਾ
ਤੇ ਖੁਰ ਵਗੈਰਾ ਜਿਹੜੇ ਚਾਰੇ ਪੈਰ ਆ ਧੋਤੇ ਆ, ਆਹ ਫੇਸ ਕੁਆਲਿਟੀ ਵੇਖੋ ਝੋਟੀ ਦੀ, ਠੀਕ ਆ ਜੀ। ਬੱਗੀ ਮੋਸ ਇੱਕ ਬੱਗੀ ਨਾਸ ਹੈਗੀ ਆ, ਮੱਥਾ ਬੱਲਾ, ਬਿਲਕੁਲ ਬਰੀਕ ਚਮੜੀ ਆ। ਦਿਨ ਹਜੇ ਦਸ ਲੈ ਜੂਗੀ, ਘੱਟੋ ਘੱਟ ਵੀ ਦਸ ਕੁ ਦਿਨ ਲੈ ਜੂ। ਲਓ ਵੀ, ਠੀਕ ਹੈ। ਥਣ ਲੇਵਾ ਜਿਹੜਾ ਬਿਲਕੁਲ ਪੱਧਰ, ਠੀਕ ਆ। ਥਣਾ ਥਣਾ ਦਾ ਸਾਈਜ਼ ਬਹੁਤ ਸੋਹਣਾ ਹੈਗਾ। ਤੇ ਕਿੰਨਾ ਕੁ ਮੁੱਲ ਵੀਰ ਸੋਨੂ ਦਾ?
ਮੁੱਲ ਵੀਰ ਅੱਸੀ ਕਰਾ ਲਓ, ਬਿਆਸੀ ਕਰਾ ਲਓ, ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਦੇ, ਠੀਕ ਹੈ, ਪਝੱਤਰ ਹਜ਼ਾਰ ਦੀ, ਠੀਕ ਹੈ।
ਨੀਲੀ ਨੀਲੀ ਰਾਵੀ ਜਾਂਦੀ ਹੈ।
ਤੇ niliravi ਦੇ ਵਿੱਚ ਆਉਂਦੀ ਹੈਗੀ, ਠੀਕ ਹੈ, ਠੀਕ ਹੈ।
ਹਾਂ, ਬਹੁਤ ਵਧੀਆ ਚਵਾਈ ਸੀ, ਟਿੱਪਣ ਟੁੱਪਣ ਬਹੁਤ।
ਤੇ ਤੁੱਪਣ ਜਿਹੜਾ ਦੋਸਤੋ ਬਿਲਕੁਲ ਓਕੇ ਰਿਪੋਰਟਾਂ ਨੇ ਚੌਂ ਥਣਾਂ ਦੀਆਂ, ਤੇ ਦਸ ਦਿਨ ਪੂਰੇ ਲੈ ਜੂ ਹਜੇ।
ਹਾਂ,
ਤੇ ਮੁੱਲ ਕਿੰਨਾ ਦੱਸਿਆ ਜੀ?
ਮੁੱਲ ਵੀਰ ਅੱਸੀ ਕਰਾ ਲਓ, ਜਿੰਨਾ ਮਰਜ਼ੀ ਕਰਾਓ, ਮੁੱਲ ਦਾ ਕੀ ਫਾਇਦਾ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਜਿਹੜੀ ਹਾਂ ਨਾ ਜਿਹੜੀ ਲੈਣੇ ਦੇਣੇ ਵਾਲੀ, ਠੀਕ ਆ।
ਹਾਂਜੀ, ਛੋਟ ਕਰ ਦਾਂਗੇ ਪੰਜ ਸੌ।
ਪਝੱਤਰ ਹਜ਼ਾਰ ਦੇ ਵਿੱਚੋਂ ਜਿਹੜੀ ਪੰਜ ਸੌ ਰੁਪਈਆ ਛੋਟ ਹੋ ਜੂਗੀ। ਤੇ ਅਗਲੀ ਵੀਰ ਅੱਠਵੇਂ ਨੰਬਰ ਤੇ ਦੋਸਤੋ ਜਿਹੜੀ ਆਪਾਂ ਤੁਹਾਨੂੰ niliravi ਦੀ ਝੋਟੀ ਦਿਖਾਈ ਆ, ਇਹ ਦਸ ਕੁ ਦਿਨ ਦੀ ਜਿਹੜੀ ਇੱਕ ਕੱਚੀ ਹੈਗੀ, ਦਸ ਕੁ ਦਿਨ ਸਮਾਂ ਜਾਂਦੀ ਆ। ਗੱਲਬਾਤ ਤੁਸੀਂ ਵੇਰਵਾ ਪਾ ਕੇ ਕਰ ਲਿਓ, ਠੀਕ ਹੈ ਜੀ। ਅੱਠਵੇਂ ਨੰਬਰ ਤੇ ਆ, ਠੀਕ ਆ।
ਵੱਡੀ ਝੋਟੀ।
ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਆਪਾਂ ਤੁਹਾਨੂੰ ਝੋਟੀ ਦਿਖਾਉਣੇ ਆ। ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਫੁੱਲ ਵੱਡੀ ਹਾਈਟ ਆ, ਤੇ ਪਿੱਠ ਪੁੱਠਾ ਤੁਸੀਂ ਵੇਖੋਗੇ ਬੜੀ ਸੋਹਣੀ ਜਿਹੜੀ ਆ ਦੋਸਤੋ ਪਾਲਣਾ ਹੋਈ ਆ, ਕਾਫੀ ਵਧੀਆ ਜਿਹੜੀ ਕੇਅਰ ਦੇ ਵਿੱਚ ਰਹੀ ਹੈਗੀ ਆ ਝੋਟੀ। ਸੂਆ ਦੂਜਾ ਸੂਣਾ ਜੀ ਇਹਨੇ, ਦੂਜੇ ਸੂਏ ਸੂਣੀ ਆ, ਠੀਕ ਆ।
ਹਾਂਜੀ, ਦੂਜਾ ਸੂਣਾ ਵੀਰੇ, ਪੰਜ ਚਾਰ ਦਿਨ ਕੱਢ ਦੀ।
ਤੇ ਚੰਗੀ ਸਾਂਭ ਸੰਭਾਲ ਆ ਦੋਸਤੋ, ਵੇਖ ਸਕਦੇ ਹੋ ਤੁਸੀਂ। ਤੇ ਪਿੱਠ ਪੁੱਠਾ ਵੇਖੋ ਤੁਸੀਂ, ਥੱਬਿਆਂ ਦੇ ਥੱਬੇ ਆ, ਜਿਹੜਾ ਥਣ ਲੇਵਾ ਵੇਖੋ, ਠੀਕ ਆ। ਹਜੇ ਦਿਨ ਵੀਰ ਲਿਜਾਂਦੀ ਹੈ ਨਾ ਵੀ ਪੂਰੇ ਦਸ ਦਿਨ ਬਣੂ ਪੂਰੀ ਫਿਰ ਹੈ, ਠੀਕ ਹੈ।
ਹਾਂ, ਦਸ ਦਿਨ ਲੈ ਜਾਓ ਵੀਰੇ, ਬਹੁਤ ਬਣੂਗੀ ਕਰਮ ਪੂਰੀ ਜੀ ਪੂਰੀ। ਵੇਖੋ ਜੀ, ਪੂਰੀ ਵੱਡੀ ਕਰਮਾਂ ਵਾਲੀ, ਕੱਦ ਕਾਠ ਦੀ ਕਰਮ।
ਲਓ ਵੀ ਦੋਸਤੋ, ਫੁੱਲ ਵੱਡੇ ਕੱਦ ਕਾਠ ਦੀ ਆ, ਹੈਵੀ ਬਾਡੀ weight ਆ, ਪੂਰੇ ਸਰੀਰਕ ਬਣਤਰ ਵੇਖੋਗੇ ਫੁੱਲ ਜਿਹੜੀ ਭਾਰੀ ਆ। ਥਣ ਦੇ ਦੀ ਬਹੁਤ ਜ਼ਿਆਦਾ ਸਫਾਈ ਆ, ਠੀਕ ਹੈ ਜੀ। ਥਣ ਥੁਣ ਸਾਈਜ਼ ਵੇਖੋਗੇ ਬਿਲਕੁਲ ਜਿਹੜਾ ਦੋਸਤੋ ਵਿਥਾਂ ਵਿਰਲਾਂ ਦੇ ਵਿੱਚ ਆ ਥਣ ਲੱਗਾ, ਤੇ ਹੈ ਵੀ ਮੈਨੂੰ ਲੱਗਦਾ ਵੀ ਬਲੈਕ ਹੀ ਹੈ, ਜੈਡ ਬਲੈਕ ਹੀ ਆ, ਠੀਕ ਆ।
ਹਾਂਜੀ,
ਇੱਕੋ ਰੰਗ ਆ ਦੋਸਤੋ, ਪੂਛ ਦੇ ਵਿੱਚ ਵੀ ਜਿਹੜਾ ਵਾਲ ਜਿਹੜਾ ਵਾਈਟ ਨਹੀਂ ਤੁਹਾਨੂੰ ਮਿਲੂਗਾ
ਬਾਹਲੇ ਵੀਰਾਂ ਦੇ ਝੋਟੀਆਂ ਲਿਆਇਆ ਕਰੋ, ਝੋਟੀਆਂ ਲਿਆਇਆ, ਸਾਰੇ ਝੋਟੀਆਂ ਇਸ ਤਰ੍ਹਾਂ
ਬਿਲਕੁਲ ਜੀ।
ਪੰਜ ਦਿਨ।
ਆਹੋ, ਆਹ ਵੇਖੋ ਜੀ। ਲਓ ਵੀ ਦੋਸਤੋ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਅਵੇਲੇਬਲ ਆ ਵੀਰ ਸੋਨੂ ਦੇ ਕੋਲ। ਵੱਡੀ ਝੋਟੀ ਆ, ਜ਼ਰੂਰ ਤੁਸੀਂ ਜਿਹੜਾ ਸੌਦਾ ਕਰ ਸਕਦੇ ਹੋ, ਜਿਹੜੇ ਵੀਰ ਖਾਸ ਤੌਰ ਤੇ ਕਿਸੇ ਸ਼ੌਕੀਨ ਵੀਰ ਨੇ ਖਰੀਦਣੀ ਹੈ, ਠੀਕ ਆ।
ਬਹੁਤ ਠੰਡੀ ਸੀਤਲ,
ਪੈਸੇ ਦੋ ਵੱਧ ਲੱਗਣੇ ਆ, ਠੀਕ ਆ।
ਚੌਦਾਂ ਪੰਦਰਾਂ ਕਿਲੋ ਵਾਲੀ ਮਾਲਕ ਆ ਵੀਰੇ।
ਤੇ
ਗਾਂ ਦੁੱਧ ਵੀਰ ਦਾ ਸੇਵਾ ਦਾ ਭਾਵੇਂ ਅਠਾਰਾਂ ਚੋਲੇ, ਭਾਵੇਂ ਬਾਰਾਂ ਚੋਲੇ।
ਹੂੰ
ਹਾਂਜੀ,
ਆ ਲਓ ਜੀ। ਓਕੇ ਸੋਨੂੰ ਵੀਰੇ, ਕਿੰਨੀ ਕੁ ਡਿਮਾਂਡ ਆ, ਕੀ ਮੁੱਲ ਮੱਲ ਕੀਤਾ?
ਮੁੱਲ ਵੀਰੇ ਇੱਕ ਪੰਦਰਾਂ ਕਰਾ ਲਓ, ਇੱਕ ਦਸ ਕਰਾ ਲਓ, ਇੱਕ ਅੱਠ ਦੀ ਹਾਂ ਨਾ ਜੀ।
ਹੂੰ ਠੀਕ ਹੈ, ਡਿਮਾਂਡ ਭਾਵੇਂ ਇੱਕ ਦਸ ਪੰਦਰਾਂ ਹੈ, ਇੱਕ ਅੱਠ ਦੀ, ਇੱਕ ਅੱਠ ਦੀ ਜਿਹੜੀ ਦੋਸਤੋ ਹਾਂ ਨਾ ਹੈ, ਠੀਕ ਹੈ।
ਹਾਂਜੀ ਹਾਂਜੀ।
ਯੈਸ ਨੋ ਜਿਹੜੀ ਸਮਝੋ ਵੀ ਇੱਕ ਅੱਠ, ਇੱਕ ਲੱਖ ਅੱਠ ਹਜ਼ਾਰ ਰੁਪਏ, ਠੀਕ ਹੈ। ਅੱਜ ਪਸ਼ੂ ਜਿਹੜੇ ਹੈਗੇ ਸੀ ਦੋਸਤੋ ਮੱਝਾਂ ਝੋਟੀਆਂ, ਨੌ ਪਸ਼ੂ ਮੱਝਾਂ ਝੋਟੀਆਂ ਦੇ ਵਿੱਚ ਆਪਾਂ ਤੁਹਾਨੂੰ ਦਿਖਾਏ ਆ।
ਨੌ, ਪੰਜ ਸੂਈਆਂ, ਚਾਰ ਗੱਬਣਾਂ ਜੀ।
ਪੰਜ ਸੂਈਆਂ ਸੀਗੀਆਂ ਤੇ ਚਾਰ ਗੱਭਣ ਦਿਖਾਤੀਆਂ ਨੇ। ਪੂਰੀ ਗੱਲਬਾਤ ਆ ਵੀਰ ਸੋਨੂੰ ਤੋਂ ਪੁੱਛੀ ਆ, ਜੇਕਰ ਨਹੀਂ ਕਿਸੇ ਗੱਲ ਦੀ ਸਮਝ ਲੱਗੀ, ਜਿਹੜੇ ਵੀਰ ਖਰੀਦਦਾਰ ਨੇ ਕਿਸੇ ਨੇ ਖਰੀਦਣੀ ਆ, ਇੱਕ ਵਾਰੀ ਫੇਰ ਜਿਹੜਾ ਤੁਸੀਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ।
ਨੜਿਨਵੇਂ ਇੱਕ ਸੌ ਪੰਜਾਹ ਸੋਲਾਂ ਦੋ ਸੌ ਤੇਰਾਂ, ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ।
ਨੜਿਨਵੇਂ ਇੱਕ ਸੌ ਪੰਜਾਹ ਸੋਲਾਂ ਦੋ ਸੌ ਤੇਰਾਂ। ਹਾਂਜੀ, ਠੀਕ ਹੈ ਜੀ,
ਜਿਹੜਾ ਵੀਰ ਪੈਸੇ ਖਾਤੇ 'ਚ ਪਾਊਗੀ ਉਹਦੀ ਮੈਂ ਭੇਜਾਂਗੇ ਵੀਰ ਜੀ। ਸਾਈ ਪਾ ਕੇ ਕੋਈ ਆਖੇ ਦੋ ਹਜ਼ਾਰ ਰੁਪਈਆ ਪਾ ਦਿਓ ਵੀ ਮੈਂ ਘੱਲ ਦਿਓ ਵੀ ਇੱਥੇ ਪੈਸੇ ਦੇਣੇ, ਕਦੇ ਨਹੀਂ ਸੀ ਇਹ ਕੰਮ ਕਰਾਂਗੇ, ਠੀਕ ਹੈ ਵੀਰ ਜੀ।
ਬਿਲਕੁਲ। ਹੂੰ ਜੀ। ਲਓ ਵੀ ਦੋਸਤੋ, ਇਹ ਗੱਲ ਜ਼ਰੂਰੀ ਨੋਟ ਆ ਵੀ ਜਿਹੜਾ ਵੀਰ ਆਪਦੀ ਬਿਲਕੁਲ ਸਾਈ ਬਿਆਨਾ ਕਰਕੇ, ਦੋਸਤੋ ਤੁਸੀਂ ਵੀ ਕਿਤੇ ਨਾ ਕਿਤੇ ਗਲਤੀ ਕਰਦੇ ਹੋ, ਸਾਈ ਬਿਆਨਾ ਕਰਕੇ ਕੋਈ ਦੋ ਹਜ਼ਾਰ ਚਾਰ ਹਜ਼ਾਰ ਸਾਈ ਬਿਆਨਾ ਕਰਕੇ ਆਪਦੀ ਚੀਜ਼ ਤਸੱਲੀ ਕਰ ਲਿਆ ਕਰੋ ਜੋ ਮਾਲਕ ਵੱਲੋਂ ਚੀਜ਼ ਦੱਸੀ ਗਈ ਆ।
ਜਾਂ ਘਰੇ ਆਣ ਕੇ ਆਪਦੀ ਗੱਡੀ ਲੈ ਆਵੇ, ਜਿਵੇਂ ਮਰਜ਼ੀ ਤਸੱਲੀ ਕਰ ਲਿਆ ਆਣ ਕੇ। ਉੱਧਰੋਂ ਗੱਡੀ ਲੈ ਆਵੇ, ਆਪਾਂ ਨੂੰ ਕੋਈ ਗੁੱਸਾ ਨਹੀਂ, ਜਾਂ ਇੱਧਰੋਂ ਮੰਗਾਉਣੀ ਫਿਰ ਪੈਸੇ ਖਾਤੇ 'ਚ ਪਾਵੇ, ਮੈਂ ਲੱਗ ਜਾਣਾ, ਠੀਕ ਹੈ ਵੀਰ ਜੀ।
ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਸੋਨੂੰ, ਪਿੰਡ ਚੋਟੀਆਂ ਹੈਗਾ ਦੋਸਤੋ, ਬਿਲਕੁਲ ਨੇੜੇ ਫਤਿਹਗੜ੍ਹ ਪੰਜਤੂਰ, ਕਿਲੋਮੀਟਰ ਦੀ ਦੂਰੀ ਆ ਸ਼ਹਿਰ ਦੀ। ਤੇ ਜੋਗੇ ਵਾਲੇ ਤੋਂ ਦੋਸਤੋ ਫਤਿਹਗੜ੍ਹ ਪੰਜਤੂਰ ਧਰਮਕੋਟ ਰੋਡ ਦੇ ਉੱਪਰ ਵੀਰ ਦਾ ਜਿਹੜਾ ਦੋਸਤੋ ਘਰ ਹੈਗਾ, ਬਿਲਕੁਲ ਸੜਕ ਦੇ ਉੱਪਰ ਆ। ਸਾਹਮਣੇ ਪਿੰਡ ਚੋਟੀਆਂ ਹੈਗਾ, ਬਸ ਅੱਧੇ ਕਿਲੋਮੀਟਰ ਦੀ ਦੂਰੀ ਤੇ, ਠੀਕ ਹੈ ਜੀ। ਤੇ ਨੰਬਰ ਵੀਰ ਸੋਨੂੰ ਦੇ ਲਗਾਤਾਰ ਜਿਹੜੇ ਸਕਰੀਨ ਤੇ ਚੱਲ ਰਹੇ ਆ ਜੀ।
ਨੜਿਨਵੇਂ ਇੱਕ ਸੌ ਪੰਜਾਹ ਸੋਲਾਂ ਦੋ ਸੌ ਤੇਰਾਂ, ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ।
ਠੀਕ ਹੈ ਜੀ, ਓਕੇ ਜੀ।
ਹਾਂਜੀ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।